ਜੀ, ਇਹ ਕਾਰਵਾਈ ਹੋਈ ਹੈ ਪੁਲਿਸ ਵੱਲੋਂ, ਤੁਸੀਂ ਕਿਵੇਂ ਦੇਖਦੇ ਹੋ ਜੀ ਇਹਨੂੰ?
ਅੱਜ ਬਹੁਤ ਵਧੀਆ ਸਾਡੇ ਐਸਐਸਪੀ ਮਾਨਯੋਗ ਡਾਕਟਰ ਜੋਤੀ ਯਾਦਵ ਜੀ ਨੇ ਅਤੇ ਬਾਕੀ ਜਿੰਨੇ ਵੀ ਸਾਡੇ ਪੁਲਿਸ ਮੁਲਾਜ਼ਮ ਨੇ, ਉਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ ਕਿ ਇੱਥੇ ਤੋਂ ਮੀਟ ਮਾਰਕੀਟ ਦੇ ਵਿੱਚੋਂ ਨਸ਼ਾ ਨੂੰ ਖਾਤਮਾ ਕਰੀਏ, ਕਿਉਂਕਿ ਇਹ ਇਕੱਲੇ ਖ- ਆਪਣੇ ਖੰਨੇ ਦੀ ਉਹ ਗੱਲ ਨਹੀਂ ਹੈ, ਪੂਰੇ ਪੰਜਾਬ ਦੀ ਗੱਲ ਹੈ ਵੀ ਅਸੀਂ ਅ, ਸਾਰੇ ਬੱਚਿਆਂ ਦੀ ਜਵਾਨੀ ਨੂੰ ਬਚਾਈਏ, ਸਾਰੇ ਪੰਜਾਬ ਦੀ ਜਵਾਨੀ ਨੂੰ ਬਚਾਈਏ ਤਾਂ ਕਿ ਇਹ ਬੱਚੇ ਨਸ਼ਾ ਕਰਨ ਤੋਂ ਹਟ ਜਾਣ, ਕਿਉਂਕਿ ਜਬ ਸਭ ਤੋਂ ਵੱਧ ਜਿੰਨਾ ਵੀ ਨਸ਼ਾ ਹੁੰਦਾ ਹੈ, ਮੀਟ ਮਾਰਕੀਟ ਦੇ ਵਿੱਚ ਲੋਕਾਂ ਦੇ ਬਹੁਤ ਜ਼ਿਆਦਾ ਆ ਰਹੇ ਸੀ ਕਿ ਵੀ ਇ- ਇੱਥੇ ਨਸ਼ਾ ਹੁੰਦਾ, ਇੱਥੇ ਹੁੰਦਾ। ਅਸੀਂ ਅੱਜ ਬਹੁਤ ਜ਼ਿਆਦਾ Khanna Police ਜ਼ਿਲ੍ਹਾ ਖੰਨਾ ਦੇ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਕਿ ਇਹ ਵੱਡਾ ਉਪਰਾਲਾ ਕੀਤਾ ਹੈ ਅਤੇ ਖੰਨੇ ਦੇ ਵਿੱਚੋਂ ਨਸ਼ੇ ਨੂੰ ਜੜ੍ਹ ਤੋਂ ਹੀ ਖਤਮ ਕਰਨ ਦਾ ਉਪਰਾ- ਅਸੀਂ ਆਪਣੇ ਸੀਐਮ ਮਾਨ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ, ਸਾਡੇ ਇੱਥੇ ਦੇ ਐਮਏ ਕੈਬਨਿਟ ਮੰਤਰੀ ਤਰਨਪ੍ਰੀਤ ਸੋਹਨ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹੜਾ ਨੇ ਕਿ ਹੁਣ ਸਦਕੇ ਇਹ ਵੱਡਾ ਉਪਰਾਲਾ ਹੋ ਰਿਹਾ ਕਿ ਖੰਨੇ ਨੂੰ ਨਸ਼ਾ ਮੁਕਤ ਬਣਾਈਏ ਤਾਂ ਕਿ ਪੰਜਾਬ ਦੀ ਜਿਹੜੀ ਜਵਾਨੀ ਹੈ ਬ- ਬਚੀ ਰਹੇ ਅਤੇ ਪੰਜਾਬ ਇੱਕ ਸਾਡਾ ਬਹੁਤ ਵਧੀਆ ਖੁਸ਼ਹਾਲ ਦੇਸ਼ ਬਣੇ।